ਲਓ ਜੀ, ਅੱਜ ਦਾ ਚੈਲੰਜ ਚੱਲ ਰਿਹਾ ਕਿ ਮੰਮੀ ਨੇ 20 ਮਿੰਟਾਂ 'ਚ ਕਚੋਰੀਆਂ ਬਣਾਉਣੀਆਂ। ਬੇਬੇ, ਬਣ ਜਾਣਗੀਆਂ?
ਨਹੀਂ ਬਣਨੀਆਂ ਜੇ।
ਜਾਏ।
20 ਮਿੰਟਾਂ ਦੇ ਵਿੱਚ ਬਣ ਗਈ ਨਾ ਤੇ ਦੋ ਸੂਟ ਨਵੇਂ ਬਣਾ ਕੇ ਦਊਂ ਖੜੇ ਪੈਰ।
ਹਾਂਜੀ ਸੱਜਣੋ, ਬੜੇ ਹੀ ਦਿਨਾਂ ਬਾਅਦ ਖੇਤ ਆਏ ਆ ਤੇ ਪੂਰਾ ਆਨੰਦ ਆ ਰਿਹਾ, ਠੰਡੀ ਠੰਡੀ ਹਵਾ ਚੱਲ ਰਹੀ ਆ। ਸੋ ਅਸੀਂ ਇੱਥੇ ਆ ਕੇ ਸੋਚ ਰਹੇ ਆ ਕਿ ਕੋਈ ਵਧੀਆ ਜੀ ਰੈਸਪੀ ਬਣਾਈ ਜਾਵੇ, ਪਰ ਬਣਾਈ ਕਿਹੜੀ ਜਾਵੇ, ਉਹ ਅਸੀਂ ਸੋਚ ਰਹੇ ਆ।
ਬਣਾਉਣੀ ਕੀ ਸਵਾਹ, ਉਹ ਤਾਂ ਫੱਟੇ ਤੇ ਚੜ੍ਹੀ ਬੈਠੀ ਆ।
ਲੈ ਬੇਬੇ।
ਵੇਖ ਲਓ ਤੁਸੀਂ।
ਸੋ ਅਸੀਂ ਸੋਚ ਰਹੇ ਆ ਕਿ ਕੀ ਬਣਾਇਆ ਜਾਵੇ।
ਪਹਿਲਾਂ ਸੋਚਾਂਗੇ ਤੇ ਫੇਰ ਹੀ ਬਣਾਵਾਂਗੇ।
ਤੁਸੀਂ ਕੀ ਤੁਸੀਂ ਕੀ ਸੋਚਿਆ ਆ?
ਕੜਾਹੀ ਤਾਂ ਰੱਖੀ ਫਿਰਦੇ ਨਾਲ।
ਮੈਂ ਸੋਚਿਆ ਵੀ ਨਾ ਸਮੋਸੇ ਦੀ ਭੈਣ ਹੁੰਦੀ ਇੱਕ।
ਕਿਹੜੀ ਭੈਣ ਹੁੰਦੀ ਆ?
ਉਹਨੂੰ ਕਚੋਰੀ ਆਂਹਦੇ ਆ। ਕਚੋਰੀ ਬਣਾਉਣ ਦਾ ਇਰਾਦਾ ਅੱਜ ਮੇਰਾ।
ਬਣਾਓ ਕਚੋਰੀ, ਬਣਾਓ ਲੋਕਾਂ ਤੋਂ ਚੋਰੀ।
ਬੀਬੀ ਦੇ ਕੋਲੇ ਬੈਠੀ ਆ।
ਤੇ ਇਹ ਨਾ ਇਹ ਦੱਸ ਦਾਂਗੇ, ਨਾ ਦੱਸੀਂ ਨਾ ਕਿਸੇ ਨੂੰ ਕਚੋਰੀ ਬਣਾਈ ਆ।
ਹਾਂ, ਠੀਕ ਆ ਬੀਬੀ।
ਨਹੀਂ, ਠੀਕ ਆ, ਠੀਕ ਆ।
ਹਾਂ, ਚੁੱਪ ਕਰ ਰਹੀ ਆ।
ਨਹੀਂ ਦੱਸਦੀ।
ਜੇ ਦੱਸਤਾ ਬੇਬੇ ਬੀਬੀ ਨੇ?
ਨਾ, ਫੇਰ ਵੇਖ ਲੈ, ਲੂੰਬੜ ਬਣਾ ਦਿਆਂਗੇ ਤੈਨੂੰ ਅਸੀਂ।
ਸੋ ਅੱਜ ਸੱਜਣੋ ਪਹਿਲੀ ਵਾਰੀ, ਪਹਿਲੀ ਵਾਰੀ ਬੀਬੀ ਵੀ ਨਾਲ ਖੇਤ ਆਈ। ਬੀਬੀ, ਤੂੰ ਤੇ ਬੜੇ ਸਾਲਾਂ ਬਾਅਦ ਖੇਤ ਆਈ।
ਬਹੁਤ ਚਿਰ ਪਿੱਛੋਂ ਆਈ ਆ ਵਿਚਾਰੀ।
ਬੀਬੀ ਕਹਿੰਦੀ ਮੇਰਾ ਬੜਾ ਬੜਾ ਦਿਲ ਕਰਦਾ ਸੀ ਖੇਤ ਜਾਣ ਨੂੰ।
ਚੱਲ, ਇਹ ਵੀ ਵੇਖ ਜੂ ਵਿਚਾਰੀ।
ਫਾਈਨਲੀ ਬੀਬੀ ਆਈ ਆ ਤੇ ਸ਼ਾਮ ਹੋ ਚੁੱਕੀ ਆ ਸੱਜਣੋ। ਸੋ ਹੁਣ ਆਪਾਂ ਰੈਸਪੀ ਕਰੀਏ ਸ਼ੁਰੂ।
ਹਨੇਰਾ ਹੋ ਜਾਣਾ, ਤੇਰੀ ਮੰਮੀ ਤਾਂ ਕੁਛ ਨਹੀਂ ਬਣਨਾ। ਮੇਰੀ ਸਹੇਲੀ ਤਾਂ ਤੁਸੀਂ ਮੇਰੀ ਬੇਇੱਜ਼ਤੀ ਕਰਾਉਣੀ ਨਾਲ ਲਿਆਂਦੀ ਆ।
ਕੋਈ ਨਹੀਂ, ਆਪਾਂ 20 ਮਿੰਟਾਂ ਦੇ ਵਿੱਚ ਤੁਹਾਨੂੰ ਰੈਸਪੀ ਬਣਾ ਕੇ ਵਿਖਾਵਾਂਗੇ।
ਵਿਖਾਓ ਫਿਰ, ਤੂੰ ਤਾਂ ਫੱਟੇ ਤੇ ਚੜ੍ਹੇ ਬੈਠੇ ਆ।
ਲੈ ਬੇਬੇ, ਚੈਲੰਜ ਹੋ ਗਿਆ ਫਿਰ 20 ਮਿੰਟਾਂ ਦੇ ਵਿੱਚ।
ਅਰੇ ਲੈ ਫਿਰ ਲਿਆਓ, ਮੈਨੂੰ ਦੱਸੋ, ਸਾਈਨ ਕਰੋ।
ਲੈ ਸਾਈਨ।
ਮੈਂ ਵੇਖਾਂ।
ਸਟਾਂਪ ਪੇਪਰ ਇੱਥੇ ਲੈ।
20 ਮਿੰਟਾਂ ਚ ਬਣਦੀ ਆ ਕਿ 30 ਚ ਬਣਦੀ ਆ?
ਸੋ ਸੱਜਣੋ, ਅੱਜ ਕਚੋਰੀ ਬਣਾਉਣੀ ਆ। ਸੋ ਅੱਜ ਆਪਾਂ ਬਣਾਵਾਂਗੇ ਕਚੋਰੀ, ਉਹ ਵੀ 20 ਮਿੰਟਾਂ 'ਚ ਟਾਈਮਰ ਲਾ ਕੇ।
ਆਟੇ ਦੀ ਬਣਾਉਣੀ।
ਆਟੇ ਦੀ ਕਚੋਰੀ ਬਣਾਵਾਂ। ਕਰੀਏ ਸ਼ੁਰੂ?
ਹਾਂ, ਚਲੋ ਚਲੋ।
ਸਮੋਸੇ ਦੀ ਸੱਜਣੋ ਛੋਟੀ ਭੈਣ ਕਚੋਰੀ, ਕਚੋਰੀ। ਆਓ ਵੀਰ ਜੀ, ਆਓ ਭੈਣ ਜੀ, ਆਓ।
ਸਾਰਾ ਸਮਾਨ ਇਕੱਠਾ ਕਰਕੇ ਫੇਰ ਤੁਹਾਨੂੰ
ਖਾਓ। ਸੋ ਸਾਰਾ ਸਮਾਨ ਇਕੱਠਾ ਕੁੱਠਾ ਕਰ ਲਈਏ ਆਪਾਂ ਤੇ ਫਿਰ ਆਪਾਂ ਕਰਦੇ ਸ਼ੁਰੂ।
ਉਹ ਇੱਕ ਹਨੇਰੇ ਹੋਏ ਕਹੀ ਜਾਂਦੇ।
ਕੀ ਬੀਬੀ?
ਰਾਤ ਨੂੰ ਹਨੇਰੇ ਹੋਏ ਖਾਓ।
ਡਿਨਰ ਕਰਾਂਗੇ ਬੀਬੀ, ਡਿਨਰ, ਕਚੋਰੀ ਡਿਨਰ। ਸੋ ਲਓ ਵੀ ਸੱਜਣੋ, ਸਮਾਨ ਸਾਰਾ ਆਪਾਂ ਰੱਖ ਲਿਆ ਜੇ, ਹੁਣ ਸ਼ੁਰੂ ਕਰਾਂਗੇ, ਸ਼ੁਰੂ ਕਰ।
ਝੋਨੇ ਨਿਸਰੇ ਆਉਂਦੇ ਆ।
ਹਾਂ, ਝੋਨੇ।
ਇਹ ਅਜੇ ਘੱਟ ਨਿਸਰੇ ਮੀਂਹ ਪੈਂਦਾ ਕਰਕੇ, ਨਹੀਂ ਤਾਂ ਹੁਣ ਨੂੰ ਨਿਸਰ ਜਾਣੇ ਸੀ।
ਹਾਂ, ਸਹੀ ਗੱਲ।
ਹੁਣ ਤਾਂ ਵੱਢੇ
ਬਾਬਾ ਜੀ ਦੀ ਮਿਹਰ ਸਦਕਾ ਵਧੀਆ ਖੜੇ, ਸੋ ਕਿਰਪਾ ਕਰ। ਸੋ ਸਭ ਤੋਂ ਪਹਿਲਾਂ ਮੰਮੀ ਦੱਸੋ।
ਹੁਣ ਆਪਾਂ ਪਾਵਾਂਗੇ ਜਵੈਣ ਆਟੇ ਦੇ ਵਿੱਚ।
ਪਹਿਲਾਂ ਆਟੇ ਤੋਂ ਸ਼ੁਰੂ ਕਰੋ ਨਾ, ਤੇ ਸਾਰਾ ਜਵੈਣ ਤੋਂ ਸ਼ੁਰੂ ਕਰਤਾ।
ਸੋ ਸਭ ਤੋਂ ਪਹਿਲਾਂ ਆਪਾਂ ਕੀ ਲਿਆ ਜੇ?
ਆਟਾ ਛਾਣ ਕੇ ਆਪਾਂ ਲੈ ਲਿਆ।
ਓਕੇ, ਕਿੰਨਾ ਕੁ ਆਟਾ ਹੈ?
ਆਟਾ ਅੰਦਾਜ਼ੇ ਜੇ ਨਾਲ ਹੋਣਾ ਕੁ ਵੱਡਾ ਕੌਲਾ।
ਓਕੇ, ਸੋ ਸਭ ਤੋਂ ਪਹਿਲਾਂ ਇਹਦੇ ਵਿੱਚ ਕੀ ਪਾਵਾਂਗੇ?
ਇਹਦੇ ਵਿੱਚ ਪਾਵਾਂਗੇ ਨਮਕ।
ਚਿੱਟਾ ਨੂਣ ਪਾਵਾਂਗੇ। ਲਓ ਜੀ, ਚਿੱਟਾ
ਤੇ ਆਹ ਜਵੈਣ ਕ੍ਰਸ਼ ਕਰਕੇ ਪਾਉਣੀ।
ਲਓ ਜੀ, ਕ੍ਰਸ਼ ਚੰਗੀ ਤਰ੍ਹਾਂ ਮਸਲ ਕੇ ਪਚੀਂਗੜ ਕੱਢ ਕੇ, ਕਿਉਂ ਬੇਬੇ?
ਹੋਰ ਚਿੱਟੀ ਚਾਦਰ ਪੱਲੇ ਜਵੈਣ, ਹਾਏ ਬੁੜੀਏ ਨੀ ਤੈਨੂੰ ਖਾ ਜੇ ਡੈਣ, ਬੁੜੀਏ ਨੀ ਤੈਨੂੰ ਖਾ ਜੇ ਡੈਣ।
ਬੀਬੀ ਤੈਨੂੰ ਕਹਿੰਦੀ ਪਈ ਬੇਬੇ, ਵੇਖ ਲਾ, ਵੇਖ ਲਾ, ਤੈਨੂੰ ਕਹਿ ਗਈ ਹੂੰ, ਡੈਣ ਕਹਿ ਤਾ ਈ ਤੈਨੂੰ।
ਡੈਣ ਕਹਿੰਦੀ ਮੈਨੂੰ, ਐ ਵੇਖ ਲੈ।
ਤੈਨੂੰ ਨੀ ਕਹਿੰਦੀ ਐਵੇਂ।
ਨਾ ਲੈ, ਮੈਨੂੰ ਪਤਾ ਐ ਤਾਂ।
ਲੜਾਉਂਦੇ ਆ, ਲੜਾਉਂਦੇ ਆ।
ਹਰਮਨ ਲੜਾ ਕੇ ਛੱਡੂ ਇਹਨਾਂ ਨੂੰ।
ਨਹੀਂ ਨਹੀਂ, ਇਹ ਬੇਬੇ ਦੀ ਬੈਸਟ ਫਰੈਂਡ, ਇਹ ਨਹੀਂ ਲੜਦੇ। ਸੋ ਇਸ ਤੋਂ ਬਾਅਦ ਆਪਾਂ ਪਾਵਾਂਗੇ ਦੇਸੀ ਘਿਓ। ਲਓ ਜੀ, ਅੱਜ ਬਣਨ ਲੱਗੀ ਕਚੋਰੀ। ਪਹਿਲੀ ਵਾਰੀ ਟਰਾਈ ਕਰਨ ਲੱਗਾ ਮੈਂ ਕਚੋਰੀ, ਪਤਾ ਤੁਹਾਨੂੰ?
ਪਹਿਲੀ ਵਾਰੀ।
ਇਹ ਸਾਡੇ ਸ਼ੈਫ ਜੀ ਦੇ ਹੱਥ।
ਅਸੀਂ ਛੋਟੇ ਹੁੰਦੇ ਜਦੋਂ ਮਾਸੀ ਕੋਲੇ ਜਾਂਦੀ ਸੀ, ਉਹ ਬਣਾਉਂਦੇ ਹੁੰਦੇ ਸੀ।
ਕਿਹੜੇ ਮਾਸੀ?
ਇਹਨਾਂ ਨੇ ਸਾਰਾ ਕੁਝ ਖਾਧਾ ਤੇ ਆਪਾਂ ਖਾਧਾ ਨਹੀਂ, ਹਨਾ?
ਹਨਾ ਯਾਰ, ਸਾਡੇ ਮਾਸੀ ਹੋਣੀ ਬੈਠੇ ਆਸਟ੍ਰੇਲੀਆ ਨੇ।
ਨਹੀਂ, ਸ਼ਹਿਰ ਦੀ ਆ ਨਾ।
ਹੈਂ?
ਹੈਂ? ਕਿਵੇਂ?
ਹਾਂ, ਸ਼ਹਿਰੋਂ ਆਏ ਆ। ਹਾਂ, ਬੀਬੀ ਨੂੰ ਪਤਾ ਆ। ਜਦੋਂ ਤੁਹਾਨੂੰ ਦੱਸਦੇ, ਮੰਮੀ ਦਾ ਵਿਆਹ ਹੋਣਾ ਸੀ, ਵਿਆਹ ਤੋਂ ਪਹਿਲਾਂ ਮੰਮੀ ਸ਼ਹਿਰ ਰਹਿੰਦੇ ਸੀ। ਸੋ ਸ਼ਹਿਰ ਚੋਂ ਆ ਕੇ ਮੰਮੀ ਨੇ ਪਿੰਡ 'ਚ ਐਡਜਸਟ ਕੀਤਾ, ਹਨਾ? ਸੋ ਬੜੀ ਵੱਡੀ ਗੱਲ ਆ।
ਸ਼ਹਿਰ ਚ ਨਹੀਂ।
ਹੈਂ?
ਸ਼ਹਿਰ ਚ ਹੀ ਸੀਗੇ, ਫਿਰੋਜ਼ਪੁਰ।
ਹਾਂ, ਫਿਰੋਜ਼ਪੁਰ ਰਹਿੰਦੇ ਸੀ, ਫਿਰ ਪਿੰਡ 'ਚ ਵਿਆਹ ਹੋ ਗਿਆ, ਫਿਰ ਪਿੰਡ 'ਚ ਆਏ, ਫਿਰ ਇੱਥੇ।
ਹੁਣ ਪਿੰਡ 'ਚ ਇਹਨੂੰ ਵਿਆਹ ਦਿੱਤਾ ਤੇ ਮੈਂ ਇਹਨੂੰ ਆਖਿਆ ਜਾ ਮੈਂ ਇਹਨੂੰ ਪੱਠੇ ਪਾਇਆ। ਤੇ ਇਹ ਮੈਨੂੰ ਆਂਹਦੀ, ਉਹ ਤਾਂ ਮੰਮੀ ਜੀ ਵਿਰਛ ਕਰੀ ਜਾਂਦੀ ਆ। ਤੇ ਮੈਂ ਆਖਿਆ ਤੂੰ ਝੱਗ ਵੇਖ ਲਈ, ਉਹ ਤਾਂ ਗਾਲਾਂ ਕੱਢਦੀ ਸੀ, ਆਂਹਦੀ ਉਹ ਤਾਂ ਮੰਮੀ ਜੀ ਬਿਰਛ ਕਰੀ ਜਾਂਦੀ ਆ।
ਮੈਂ ਤਾਂ ਮੂੰਹ 'ਚ ਝੱਗ ਵੇਖ ਕੇ। ਮੰਮੀ ਵੇਖ ਲਓ, ਬੇਬੇ ਲਾ ਲਾ ਕੇ ਗੱਲਾਂ ਕਰਦੀ ਪਈ ਆ।
ਕੋਈ ਨਹੀਂ।
ਸੋ ਸਹੀ ਗੱਲ ਆ ਬਈ, ਮੰਮੀ ਨੇ ਬੜਾ ਐਡਜਸਟ ਕੀਤਾ। ਸਾਰਿਆਂ ਨੂੰ ਐਡਜਸਟ ਕਰਨਾ ਪੈਂਦਾ। ਮੰਮੀ ਨੇ ਵੀ ਕੀਤਾ, ਬੇਬੇ ਨੇ ਵੀ ਕੀਤਾ।
ਮੈਂ ਕਿਹਾ ਵੀ ਹੁਣ ਤਾਂ ਬਹੁਤ ਫਰਕ ਪੈ ਗਿਆ, ਪਿੰਡ ਵੀ ਸ਼ਹਿਰਾਂ ਵਰਗੇ ਬਣ ਗਏ। ਪਹਿਲਾਂ ਪਹਿਲਾਂ ਬਹੁਤ ਔਖਾ ਹੁੰਦਾ ਸੀ, ਕਿਉਂਕਿ ਸ਼ਹਿਰਾਂ 'ਚ ਤਾਂ ਸਾਰੀਆਂ ਸਹੂਲਤਾਂ ਹੁੰਦੀਆਂ ਸੀ, ਸਾਡੇ ਇੱਥੇ ਮੋਟਰ ਵੀ ਨਹੀਂ ਸੀ ਹੈਗੀ।
ਨਹੀਂ, ਸਾਡਾ ਪਿੰਡ ਮਾੜਾ ਸੀ ਬੇਬੇ ਵੇਖ ਕੇ?
ਨਲਕਾ ਗੇੜ ਕੇ ਹੀ ਸਾਰਾ ਕੰਮ ਕਰਦੇ ਸੀਗੇ, ਪਸ਼ੂਆਂ ਨੂੰ ਪਾਣੀ।
ਤੇ ਸਰੀਰ ਬਣਿਆ ਰਹਿੰਦਾ ਸੀ।
ਬੇਬੇ ਵੇਖ ਲੈ ਕੀ ਗੱਲਾਂ ਕਰਦੀ।
ਨਹੀਂ, ਨਲਕਾ ਗੇੜਦੇ ਸਰੀਰ ਬਣਿਆ ਰਹਿੰਦਾ ਸੀ ਕਿ ਨਹੀਂ?
ਜਿਮ ਲੱਗਦੀ।
ਪੇਟ ਨਹੀਂ ਸੀ ਵਧਦਾ। ਹੁਣ ਫਿਰ ਵਰਜਿਸ਼ ਨਹੀਂ ਨਾ ਕਰਨ ਆਉਂਦੇ ਸੀਗੇ ਫਿਰ।
ਉਦੋਂ ਲਾਈਟ ਵੀ 4 ਦਿਨ ਦਿਨੇ ਆਉਂਦੀ ਸੀ ਤੇ 4 ਦਿਨ ਰਾਤ ਨੂੰ ਆਉਂਦੀ ਸੀ, ਸਾਰਾ ਦਿਨ ਐਂ ਕੱਢਦੇ ਸੀ।
ਸਾਰੀ ਦਿਹਾੜੀ ਐਂ ਲੰਘ ਜਾਂਦਾ ਸੀ, ਸਰੀਰ ਵੀ ਉਹੋ ਜਿਹਾ ਹੀ ਬਣਿਆ ਪਿਆ ਸੀ।
ਲਾਈਟ ਤੋਂ ਬਿਨਾਂ। ਹਾਂ, ਉਦੋਂ ਤਾਂ ਇਨਵਰਟਰ ਵੀ ਹੈ ਨਹੀਂ ਸੀਗੇ।
ਲੜ ਪੈਣਾ ਹੀ ਏਦਾਂ ਇਹਨਾਂ ਨੇ, ਕਚੋਰੀ ਨਹੀਂ ਬਣਦੀ। ਸੋ ਆ ਮੰਮੀ ਦੱਸੋ ਕੀ ਕੀ ਪਾਇਆ?
ਇਹ ਆਪਾਂ ਘਿਓ ਪਾ ਲਿਆ, ਹੁਣ ਆਪਾਂ ਆਵੇ ਘਿਓ ਰਲਾ ਕੇ ਓਮ ਕੀ ਕਹਿੰਦੇ ਇਹਨੂੰ, ਮੋਮ, ਉਹ ਬਣਾ ਕੇ ਤੇ ਆਪਾਂ ਐਂ ਜਦੋਂ ਮੁੱਠ ਬਣਨ ਲੱਗੀ, ਸਮਝ ਲਓ ਪਰਫੈਕਟ ਆ ਇਹ ਆਪਣਾ।
ਲਓ ਜੀ, ਪਰਫੈਕਟ ਹੋ ਗਿਆ ਜੀ ਕੰਮ। ਵਾਕਈ ਸਹੀ ਗੱਲ ਆ ਬੇਬੇ, ਪਹਿਲਾਂ ਲੋਕ ਐਡਜਸਟ ਕਰ ਲੈਂਦੇ।
ਅੱਗੇ ਕੌਣ ਵਰਜਿਸ਼ਾਂ ਕਰਦਾ ਸੀ? ਅੱਗੇ ਕੰਮ ਹੀ ਕਰਦੇ ਸੀ ਲੋਕੀ।
ਹਰ ਕੋਈ ਐਡਜਸਟ ਕਰ ਲੈਂਦਾ ਸੀ, ਕੋਈ ਵੀ ਆ, ਇਹ ਨਹੀਂ ਕਿ ਕੱਲੇ ਮੰਮੀ।
ਤਾਂ ਨਹੀਂ ਆ ਵੀ ਅੱਗੇ ਲੋਕੀ।
ਅੱਜ ਕੱਲ ਨਹੀਂ ਅਗਲਾ ਸਹਿੰਦਾ।
ਹੁਣ ਅੱਗੇ ਜਿਹੜਾ ਆਊਗਾ ਐਡਜਸਟ ਕਰ ਲਓ ਤੇ ਵਧੀਆ, ਹਨਾ?
ਨਾ ਕਰੋ ਫਿਰ ਉਹਦੀ ਮਰਜ਼ੀ।
ਸੀ ਨਾ, ਮਾਂ ਪਿਓ ਵੀ ਆਂਹਦਾ ਸੀਗਾ, ਭਾਈ ਤੁਹਾਨੂੰ ਵਿਆਹ ਤਾਂ ਹੁਣ ਜਿੱਥੇ ਵਿਆਹ ਤਾਂ ਬਸ ਤੁਸੀਂ ਆਪਦਾ ਸੋਚੋ ਤੇ ਸਮਝੋ ਤੇ ਰਹੋ, ਜਿਵੇਂ ਮਰਜ਼ੀ ਐਡਜਸਟ ਕਰੋ।
ਹਰਮਨ, ਕੀ ਕਹਿਣਾ ਚਾਹੋਗੇ?
ਅਸੀਂ ਕੁਝ ਨਹੀਂ ਕਹਿਣਾ ਭਾਜੀ, ਅਸੀਂ ਕਚੋਰੀ ਖਾਣੀ ਬਸ।
ਇਹ ਆਟਾ ਉਸ ਹਿਸਾਬ ਨਾਲ ਗੁੰਨਣਾ ਆਪਾਂ, ਨਾ ਜ਼ਿਆਦੇ ਸਖਤ ਹੋਵੇ, ਨਾ ਜ਼ਿਆਦੇ ਪੋਲਾ ਹੋਵੇ।
ਲੈ, ਆਪਸ ਵਿੱਚ ਗੱਲਾਂ ਕਰੀ ਜਾਂਦੇ ਨੇ।
ਲਓ ਜੀ, ਇੱਧਰ ਹੁਣ ਬਣਨ ਲੱਗੇ, ਆਟੇ 'ਚ ਪਾ ਦਿੱਤਾ ਜੇ ਪਾਣੀ।
ਹੁਣ ਕੈਸੇ ਸਵਿਤਰੀ ਨੇ ਪਾਇਆ। ਬੇਬੇ ਹੁਣ ਗੀਤ ਗਾ ਦੋ।
ਕਿਹੜਾ?
ਆਟੇ ਪਾਣੀ।
ਉਹ ਚੰਗੀ ਤਰ੍ਹਾਂ ਗਾਓ।
ਚੱਲ ਗਾ ਭਜਨ।
ਇਕੱਠੇ ਗਾਓ ਦੋਵੇਂ, ਚਲੋ।
ਗਾਓ ਚਾਚੀ।
ਲੈ, ਕਿਉਂ? ਤੇ ਤੂੰ ਕਾਹਦੇ ਉੱਤੇ ਲਿਆਂਦੀ ਆ?
ਮੈਂ ਖਾਣਾ ਦਾਣਾ।
ਤੇ ਖਾਣਾ ਜਦੋਂ ਉਦੋਂ ਫਿਰ ਉਹ ਖਾ, ਉਹ ਹਟ ਜੀ।
ਪੇਟ ਪੂਜਾ ਹੋਊਗੀ ਤਾਂ ਫੇਰ।
ਪੇਟ ਪੂਜਾ ਫੇਰ ਹੀ ਹੋਊਗੀ, ਜੇ ਕਰੇਂਗੀ ਤਾਂ ਫੇਰ ਹੀ ਹੈ।
ਹਾਂ, ਤਾਂ ਫੇਰ ਹੀ ਗਾਣੇ ਆਉਣੇ ਆ।
ਨਹੀਂ, ਕਿਵੇਂ ਬੇਬੇ, ਕਿਹੜਾ ਹੈ?
ਆਟੇ ਪਾਣੀ ਦੁੱਧ ਮਧਾਣੀ, ਕਿਸਨੀ ਸੁਪੁੱਤਰੀ ਨੇ ਪਾਇਆ। ਆਟੇ ਪਾਣੀ ਦੁੱਧ ਮਧਾਣੀ, ਸੋਨੀ ਸੁਪੁੱਤਰੀ ਨੇ ਪਾਇਆ।
2 ਮਿੰਟ ਪਹਿਲਾਂ ਲੜੀ ਜਾਂਦੇ ਸੀ, ਹੁਣ ਸੋਨੀ ਸਪੁੱਤਰੀ। ਓਏ ਓਏ, ਇਹਦੇ ਜਦੋਂ ਆ ਗਾਇਆ ਨਾ ਵਿਆਹ ਵਾਲਾ ਮਾਹੌਲ।
ਲੜਨ ਰਾਤ ਹੋਵੇ ਤੇ ਵਿਛੜਨ ਰਾਤ ਨਾ ਹੋਵੇ।
ਹਾਂ, ਸਹੀ।
ਇਹ ਆ ਗੱਲ ਬੜੀ ਭਰਾਵਾ।
ਕਿਵੇਂ, ਇਹਦਾ ਕੀ ਮਤਲਬ ਬੇਬੇ?
ਵੀ ਲੜਦੇ ਰਹੀਏ ਤੇ ਦੂਰ ਨਾ ਜਾਵੇ ਬੰਦਾ, ਕੋਲੇ ਰਵੇ ਅੱਖਾਂ ਦੇ ਸਾਹਮਣੇ।
ਸਹੀ ਗੱਲ। ਆਟਾ ਗੁੰਨ ਲਿਆ ਜੀ ਸੱਜਣੋ।
ਆਟਾ ਨਾ ਆਪਾਂ ਸਖਤ ਗੁੰਨਣਾ, ਨਾ ਜ਼ਿਆਦਾ ਸੌਫਟ ਗੁੰਨਣਾ।
ਉਹ ਸੱਚ ਆਪਾਂ ਦੱਸ ਦਈਏ, 20 ਮਿੰਟ ਦੀ ਗੱਲ ਹੋਈ ਸੀ।
ਹਾਂ, ਹੁਣ ਤਾਂ ਮੈਨੂੰ 30 ਮਿੰਟ ਹੋ ਗਏ ਨੇ ਆ।
ਲੈ।
ਨਹੀਂ, ਤੁਸੀਂ ਗੱਲਾਂ ਚ ਲਾਈ ਪਏ ਮੈਨੂੰ।
ਤੇ ਤੂੰ ਗੱਲਾਂ ਮੂੰਹ ਨਾ ਕਰੀ ਚੱਲ, ਕੰਮ ਹੱਥਾਂ ਨਾਲ ਕਰੀ ਚੱਲ।
20 ਮਿੰਟ ਚ ਬਣਾਉਣਾ ਆ, ਜੋ ਮਰਜ਼ੀ ਹੋ ਜੇ ਮੰਮੀ।
ਕਿੱਧਰ ਚਲੇ?
ਚਲੋ ਅੱਗ ਤੁਸੀਂ ਕਰੋ ਰੈਡੀ।
ਮੈਂ ਅੱਗ ਰੈਡੀ ਕਰਦੇ ਆ।
ਕਰੋ, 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 ਉਹ ਤਾਂ ਉਧਰ ਗੇੜਾ ਮਾਰਨ ਗਿਆ ਫਾਰਮਾਂ ਨੂੰ।
ਉਹ ਵੀ ਸੱਜਣੋ, ਸਟਾਪ ਵਾਚ ਲਾ ਦੇਣ ਲੱਗੇ ਆਪਾਂ, 20 ਮਿੰਟ ਦੀ ਕਰ ਦਿੱਤਾ, ਸ਼ੁਰੂ ਕੀਆ ਜਾਏ।
ਜੇ 20 ਮਿੰਟਾਂ ਦੇ ਵਿੱਚ ਬਣ ਗਈ ਨਾ, ਤੇ ਦੋ ਸੂਟ ਨਵੇਂ ਬਣਾ ਕੇ ਦਊਂ ਖੜੇ ਪੈਰ।
ਵਧੀਆ, ਜਿੰਨੇ ਤੇ ਮਰਜ਼ੀ।
ਜੋ ਜੇ ਮਰਜ਼ੀ, ਜਿਹਦੇ ਤੇ ਉਂਗਲ ਲਾਵੇਂਗੀ, ਜਿਹਦੇ ਤੇ ਤੂੰ ਉਂਗਲ ਲਾਵੇਂਗੀ।
ਡਨ ਹੋ ਗਿਆ।
ਡਨ ਹੋ ਗਿਆ।
ਲਓ ਜੀ, ਅੱਜ ਲੱਗ ਜੂ ਪਤਾ 20 ਮਿੰਟ।
ਮੈਂ ਸਪੀਡ ਵਧਾ ਦਾਂ ਛੇ ਛੇ।
ਮੈਂ ਹੈਲਪ ਕਰਾਵਾਂ ਨਾਲ?
ਕਰਾਓ ਜੀ, ਕਰਾਓ। ਡੈਡੀ ਨੂੰ ਪਤਾ ਲੱਗ ਗਿਆ ਕਿ ਮੈਨੂੰ ਸੂਟ ਨਹੀਂ ਲੈ ਕੇ ਦੇਣੇ ਪੈਣਗੇ। ਸਟਾਪ ਵਾਚ ਲਾ ਦਿੱਤੀ ਜੇ, ਆ ਚੱਕੋ। ਮੰਮੀ, 20 ਮਿੰਟ ਦੇ ਅੰਦਰ ਕੱਦੂ।
ਉਹ ਤੇਜ਼ ਕਰਤਾ ਕੰਮ ਸੂਟ ਦੇ ਨਾਲ।
ਅੱਜ ਪਤਾ ਲੱਗ ਜੂਗਾ ਸੂਟ ਚਾਹੀਦੇ ਕਿ ਨਹੀਂ ਚਾਹੀਦੇ।
ਮਾਚਿਸ ਛੇ ਛੇ ਦੀ ਅੱਗ ਬਾਲ।
ਆਹ ਡੱਬੀਆਂ ਪਈਆਂ, ਆਹ ਪਈਆਂ ਡੱਬੀਆਂ।
ਪਈਆਂ ਦੋ ਦੋ।
ਦੋ ਮੈਂ ਕਿਹਾ ਦੋਵੇਂ ਲੈ ਚੱਲ, ਜਿਹੜੀ ਨਾ ਮੱਚੀ ਵੇਖੀ ਜਾਊਗੀ।
ਅੱਜ ਡੈਡੀ ਜੀ ਵੀ ਪੂਰੀ ਲਓ ਜੀ।
ਦੋਵੇਂ ਲੈ ਚੱਲ ਮੈਂ।
ਇਹ ਕੱਦੂਕਸ਼ ਕਰਦੇ ਪਏ ਆਲੂ?
ਆਲੂ ਕਰਨੇ ਆ ਕੱਦੂਕਸ਼। ਕੱਦੂਕਸ਼ ਕਰਕੇ ਇਹਨਾਂ ਨੂੰ ਆਪਾਂ ਤੜਕਾ ਲਾਉਣਾ ਅਲੱਗ।
ਠੀਕ ਆ ਜੀ। ਲਓ ਜੀ, ਅੱਜ ਪਤਾ ਲੱਗ ਜੂ ਕੱਲੀ ਕਚੋਰੀ ਖਾਧੀ ਜਾਊਗੀ ਕਿ ਸੂਟ ਵੀ ਮਿਲਣਗੇ। ਵੱਡੇ ਮਾਣ ਸਨਮਾਨ ਕੀ ਦਿੱਤੇ ਜਾਣੇ ਆ ਬੀਬਾ ਬਲਵੰਤ ਕੌਰ ਜੀ ਵੱਲੋਂ।
ਜੇ 20 ਮਿੰਟਾਂ ਚ ਬਣੂ ਤਾਂ।
ਹਾਂ ਹਾਂ, ਜੇ 1 ਮਿੰਟ ਵੀ ਉੱਤੇ ਹੋ ਗਿਆ?
ਨਾ, ਫੇਰ ਫ੍ਰੀ।
ਹੈਂ?
ਫੇਰ ਕੰਮ ਫ੍ਰੀ ਹੋ ਜਾਊਗਾ ਫੇਰ।
ਫ੍ਰੀ ਨਾ ਕਰਿਆ ਜੇ ਉਹ। ਨਹੀਂ ਹਰਮਨ।
ਦੇਵਾਂਗੇ।
ਆ ਲੈ।
ਪਿੱਛੇ ਕਰਦੀ ਮਾੜੀ ਜੀ।
ਨਾ ਨਾ, ਪਿੱਛੇ ਨਹੀਂ ਕਰਨੇ।
ਹੋ ਗਿਆ ਜੇ। ਲਓ ਜੀ, ਲਗਭਗ 2 ਮਿੰਟ ਹੋ ਚੱਲੇ ਆ, ਗੱਲ ਸੂਟਾਂ ਤੱਕ ਪਹੁੰਚ ਚੱਲੀ ਆ। ਪਤਾ ਲੱਗ ਜੂ ਅੱਜ ਸੂਟ ਮਿਲਣਗੇ ਕਿ ਖਾਲੀ ਹੱਥ ਹੀ ਘਰੇ ਜਾਣਗੇ, ਨਹੀਂ ਤੇ ਵੱਡੇ ਮਾਣ ਸਨਮਾਨ ਕੀਤੇ ਜਾਣੇ। MDH ਮਸਾਲੇ ਸੱਚ ਸੱਚ। MDH ਕਿੱਥੇ ਗਏ? ਅਰੇ ਇਹ ਰਹੇ MDH ਵਾਲੇ ਬਾਪੂ ਜੀ।
2 ਮਿੰਟ ਉੱਤੇ ਹੋ ਗਏ ਆ।
ਲੈ, 2 ਮਿੰਟ ਉੱਤੇ ਨਹੀਂ, ਹਲੇ ਹੋਈ 2 ਮਿੰਟ ਆ।
ਠੀਕ ਆ, 20 ਮਿੰਟਾਂ ਤੋਂ।
ਹਾਂ।
22, 23 ਹੋ ਗਏ ਆ।
18 ਮਿੰਟ ਰਹਿ ਗਏ।
ਅੱਛਾ, 18 ਮਿੰਟ ਰਹਿ ਗਏ। ਅੱਛਾ, ਵੇਹਨੇ ਆ ਨਾ ਫਿਰ।
ਬੀਬੀ, ਤੈਨੂੰ ਕੀ ਲੱਗਦਾ, ਬਣ ਜੂਗਾ 20 ਚ?
ਹਾਂ, ਬਣ ਜੂ।
ਹੈਂ?
ਬਣ ਹੀ ਜਾਣਾ ਹੈ।
ਹਾਂ, ਸੂਟ ਪੱਕੇ ਬੇਬੇ ਵੱਲੋਂ।
ਜੇਬ ਖਾਲੀ ਹੋਊਗੀ।
ਹਾਂ, ਕੋਈ ਗੱਲ ਨਹੀਂ।
ਡੈਡੀ ਜੀ ਵੀ ਪੂਰੀ ਹੈਲਪ।
ਝੋਨਾ ਹੋਇਆ ਗਿਆ ਹੈ।
ਹਾਂ।
ਵਾਧੂ।
ਆਉਂਦੇ ਸਮੇਂ ਨੂੰ ਕਰਾ ਤੂੰ ਡੰਡੀਆਂ ਤੇ ਕੰਨਾਂ ਵਿੱਚ ਰੱਖ ਮੋਰੀਆਂ।
ਐ ਲਓ ਜੀ, ਤੇ ਡੈਡੀ ਜੀ ਵੀ ਪੂਰੇ ਭੱਜੇ ਫਿਰਦੇ ਆ, ਹੈਲਪ ਕਰਾ ਰਹੇ ਨੇ। ਮੰਮੀ, ਮੇਰੇ ਯੋਗ ਵੀ ਸੇਵਾ ਦੱਸੋ ਕੋਈ।
ਨਹੀਂ, ਤੁਸੀਂ ਬੋਲ ਹੀ ਲਓ, ਇੰਨੀ ਬੜੀ ਆ ਤੇਰੀ ਸੇਵਾ।
ਲਓ ਵੀ, 3 ਮਿੰਟ ਹੋ ਚੱਲੇ ਆ।
ਹੋ ਗਏ ਨਾ 3 ਮਿੰਟ?
ਓਏ, ਇਹ ਡੱਬੀਆਂ ਚੋਂ ਮਸਾਲੇ ਕੱਢ।
ਵਲੈਤੀ ਚੁੱਲ੍ਹਾ ਲੈ ਦੇ, ਨਹੀਂ ਬਲਦੇ ਛਾਪੇ ਵਾੜਦੇ। ਵਲੈਤੀ ਚੁੱਲ੍ਹਾ ਲੈ ਦੇ ਵੇ, ਨਹੀਂ ਬਲਦੇ ਛਾਪੇ ਵਾੜਦੇ। ਹਾੜੀ ਨੂੰ ਹੀਟਰ ਲੈ ਦੂੰਗਾ, ਤੂੰ ਬੈਠੀ ਬਟਨ ਦਬਾਉਂਦੀ ਰਹੀਂ।
ਕਿਉਂ ਬੀਬੀ?
ਹਾੜੀ ਨੂੰ ਹੀਟਰ ਲੈ ਦੂੰਗਾ, ਤੂੰ ਬੈਠੀ ਬਟਨ ਦਬਾਉਂਦੀ ਰਹੀਂ।
ਠੀਕ ਆ ਬੀਬੀ?
ਵਧੀਆ, ਵਧੀਆ।
ਉਧਰ ਘਿਓ ਪਾਤਾ ਜੇ ਵਿੱਚ।
ਤੇਲ।
ਤੇਲ ਕਿਹੜਾ ਆ?
ਸਰੋਂ ਦਾ।
ਅੱਛਾ, ਸਰੋਂ ਦਾ ਤੇਲ। ਪੀਪੇ ਸਾਡੇ ਅਲੱਗ ਹੀ ਰੱਖੇ ਹੋਏ ਸਰੋਂ ਦੇ ਤੇਲ ਵਾਸਤੇ। ਸਾਡਾ ਵਲੌਗ ਰਹੀ ਜਾਂਦਾ ਸੂਟ ਦੇ ਚੱਕਰ 'ਚ, ਦੱਸ ਦਿਨ ਪਏ ਤੇਲ ਵੀ ਪਾਤਾ, ਮੈਂ ਦਿਖਾ ਤੇ ਦਈਏ।
ਉਹਦੇ ਮਨ ਵਿੱਚ ਆਏ ਆ ਨਾ ਵੀ ਮੈਂ ਸਮਾਨ ਵੀ ਬਣਾਈ ਚੱਲਾਂ ਤੇ ਮਨ ਵਿੱਚ ਸੋਚੀ ਵੀ ਚੱਲਾਂ ਵੀ ਕਿਹੜੇ ਰੰਗ ਦੇ ਲਵਾਂਗੀ।
ਲਓ, ਹੁਣ ਆਪਾਂ ਤੇਲ ਪਾਤਾ ਤੇ ਤੇਲ ਹੋ ਗਿਆ ਬਸ ਤਕਰੀਬਨ ਗਰਮ ਹੋ ਗਿਆ ਤੇ ਹੁਣ ਆਪਾਂ ਪਾਉਣਾ ਵਾ ਜੀਰਾ।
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 ਉਧਰ 4 ਮਿੰਟ ਹੋ ਗਏ ਪੂਰੇ।
ਲਓ ਜੀ, 4 ਮਿੰਟ ਹੋ ਚੱਲੇ ਆ।
ਸੌਂਫ ਪਾਉਣੀ ਵਿੱਚ।
ਸੌਂਫ ਪਾਤੀ ਆ ਤੇ 16 ਮਿੰਟ ਰਹਿ ਗਏ ਊ।
ਥੋੜੀ ਜਿਹੀ ਪਾਉਣੀ ਆਪਾਂ ਹਿੰਗ। ਇਹ ਨਾ ਚਮਚਾ ਆਪਣਾ ਘਰੇ ਰਹਿ ਗਿਆ, ਦੋ ਕੁ ਚਮਚੇ ਪਾਉਣੇ ਆਪਾਂ ਵੇਸਣ ਦੇ।
ਲਓ ਜੀ, ਵੇਸਣ ਪਾਈ ਜਾਣ ਡਏ ਜੇ ਤੇ ਅਬ ਪਾਏਂਗੇ।
ਵੇਸਣ ਥੋੜਾ ਜਿਹਾ ਆਪਾਂ ਭੁੰਨ ਲਈਏ।
ਲਓ ਜੀ, ਹੁਣ ਪਾਤਾ ਜੀ ਅਦਰਕ ਤੇ ਇਧਰ 5 ਮਿੰਟ ਹੋ ਚੱਲੇ ਜੇ, ਅਦਰਕ ਪਾਤਾ ਜੇ। ਮੰਮੀ, ਸੂਟ ਸੋਚ ਲੈ ਰੰਗ ਕਿਹੜੇ ਕਿਹੜੇ ਲੈਣੇ।
ਆ ਹਲਦੀ।
ਲੈ।
ਮਿਰਚਾਂ।
ਮੰਮੀ ਨੂੰ ਆਏ ਫਟਾਫਟ ਜੋ ਵੀ ਹੋਵੇ।
ਚਾਟ ਮਸਾਲਾ।
ਲੈ ਦੱਸਣਾ ਹੀ ਹੁੰਦੇ।
ਨਾ, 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 ਨਾ। ਕੋਈ ਕੈਮਰਾਮੈਨ ਉੱਤੇ ਖੜਾ।
ਹਾਂਜੀ, ਹੁਣ ਕਿਹੜਾ ਮਸਾਲਾ ਚਾਹੀਦਾ ਜੀ?
ਲੱਭੋ, ਲੱਭੋ, ਜਲਦੀ ਲੱਭੋ।
ਗਰਮ ਮਸਾਲਾ।
15 ਮਿੰਟ ਰਹਿ ਗਏ ਸਾਰੇ।
ਗਰਮ ਮਸਾਲਾ ਠੰਡਾ ਹੋ ਗਿਆ ਵਾ। 3.75 ਮਿੰਟ ਰਹਿ ਗਏ ਆ ਮੰਮੀ, 4.75 ਮਿੰਟ।
ਆਂਟੀ ਨੂੰ ਸਮਝ ਨਹੀਂ ਆਉਂਦੀ ਮੈਂ ਕੀ ਕਰਾਂ, ਕੀ ਕਰਾਂ।
ਓਏ ਐਵੇਂ ਗਲਤ ਨਾ ਬਣਾ ਦਿਓ ਤੁਸੀਂ। ਇਹ ਲਓ ਜੀ, ਇਹ ਪਾਤੇ ਆਲੂ ਵਿੱਚ।
ਹੁਣ ਇਹਨਾਂ ਦਾ ਤੜਕਾ ਲੱਗੂਗਾ।
ਅੱਜ ਬਣੂਗੀ ਕਚੋਰੀ। ਕਚੋਰੀ, ਕਚੋਰੀ ਬਣੂਗੀ ਚੋਰੀ ਚੋਰੀ। ਕਿ ਅੱਜ ਵਾਲੇ ਵਲੌਗ 'ਚ ਆਪਾਂ ਰੈਸਪੀ ਵੀ ਬਣਾਵਾਂਗੇ, ਨਾਲ ਹੀ ਨਾਲ ਗੱਲਾਂ ਬਾਤਾਂ ਇੰਜੋਏ ਵੀ ਕਰਾਂਗੇ। ਮੰਮੀ, ਹੁਣ ਕੀ ਪਾਇਆ ਜੇ ਵਿੱਚ?
ਨੂਣ।
ਨੂਣ ਪਾਤਾ ਜੇ। ਲਓ ਜੀ, ਆਲੂ ਮਿਕਸ ਕਰਤੇ ਨਾਲੇ ਨਾਲ। ਅੱਜ ਵਾਲਾ ਵਲੌਗ ਮੈਨੂੰ ਲੱਗਦਾ ਫਟਾਫਟ ਬਣੂ। ਇਹ ਵਲੌਗ ਦਾ ਨਾਂ ਰੱਖਾਂਗੇ ਫਟਾਫਟ ਵਲੌਗ।
ਆਟੋਮੈਟਿਕ।
ਹੈਂ?
ਆਟੋਮੈਟਿਕ।
ਆਹੋ।
6 ਮਿੰਟ, 6 ਮਿੰਟ ਹੋ ਗਏ ਆਪਣੇ ਇੱਧਰ, 6 ਮਿੰਟ।
6 ਮਿੰਟ ਹੋ ਗਏ।
6 ਮਿੰਟ ਹੋ ਗਏ ਮੰਮੀ, ਸੋ ਤੁਹਾਡੇ ਕੋਲੇ 14 ਮਿੰਟ ਰਹਿ ਗਏ ਆ।
ਤੁਸੀਂ ਹੋਰ ਮੈਨੂੰ ਡਰਾਈ ਜਾਂਦੇ ਆ ਤੇ ਫਿਰ ਵਧੀਆ ਨਹੀਂ।
ਡੈਡੀ, ਪੁੱਛੋ ਕਿ ਸੂਟ ਚਾਹੀਦੇ ਕਿ ਨਹੀਂ ਚਾਹੀਦੇ?
ਸੂਟ ਤਾਂ ਚਾਹੀਦੇ ਆ।
ਕਿਉਂਕਿ ਫ੍ਰੀ ਦੇ ਜੋ ਮਿਲਨੇ ਆ। ਮੈਂ ਇੱਕ ਚੀਜ਼ ਵੇਖੀ ਆ, ਜਦੋਂ ਸੂਟ ਲੈਣ ਦੁਕਾਨ ਤੇ ਜਾਂਦੇ ਆ, ਮੰਮੀ ਦਾ ਮੂੰਹ ਹੁੰਦਾ ਐਦਾਂ, ਸੂਟ ਲੈਣ ਵਾਲਿਆਂ ਦਾ ਮੂੰਹ ਤੇ ਸੂਟ ਲੈ ਕੇ ਦੇਣ ਵਾਲਿਆਂ ਦਾ ਮੂੰਹ ਐਦਾਂ ਹੁੰਦਾ ਡੈਡੀ ਦਾ।
ਤੇ ਵਧੀਆ।
ਇੱਕ ਫੋਟੋ ਵੀ ਪਈ ਮੇਰੇ ਕੋਲ।
ਖੁਸ਼ ਰੱਖਣਾ ਚਾਹੀਦਾ ਬੀਬੀਆਂ ਨੂੰ, ਉਹਨਾਂ ਨੇ ਵਿਚਾਰੀਆਂ ਨੇ ਕੀ, ਸੂਟ ਨਾਲ ਹੀ ਖੁਸ਼ ਹੋ ਜਾਂਦੇ ਤੇ ਕੰਮ ਸਾਰੀ ਦਿਹਾੜੀ ਕਰਨ।
ਠੀਕ ਹੈ ਭੈਣ ਜੀ, ਆਹ ਬਣਾਓਗੇ 20 ਮਿੰਟ ਨਾ, ਫਿਰ ਤੁਹਾਨੂੰ ਖੁਸ਼ ਕੀਤਾ ਜਾਊਗਾ।
7 ਮਿੰਟ ਹੋ ਗਏ ਉਧਰ।
ਹੋਰ ਨਾ ਉਦੋਂ ਪਹਿਲਾਂ ਬੇਬੇ ਮੁੱਕਰ ਜੇ, ਆਪਾਂ ਬਣਾ ਲਈਏ। ਜਲਦੀ ਕਰੋ ਭੈਣ ਜੀ, ਹੋਰ ਤੁਸੀਂ ਹਾਰ ਜਾਓ ਅੱਜ।
ਕਿੰਨੇ ਮਿੰਟ ਹੋ ਗਏ?
7.5 ਮਿੰਟ।
ਹਾਂ।
7.5 ਮਿੰਟ ਹੋ ਗਏ ਮਾਮਾ।
ਥਾਲ ਮੈਨੂੰ ਫੜਾ, ਮੈਂ ਗੋਲੀਆਂ ਵੱਟ ਜਾ।
ਗੋਲੀਆਂ ਮੰਮੀ ਵਟੂਗੀ ਬੇਬੇ।
ਬੇਬੇ ਗਰਮ ਆ ਇਹ ਤਾਂ ਥਾਲ 'ਚ।
ਫਿਕਰ ਵੀ ਕਰਦੇ, ਬੇਬੇ ਦੇ ਹੱਥ ਸੜ ਜਾਣੇ ਆ।
ਆ ਤੇਲ ਪਾਉਣ ਲੱਗੇ, ਓਨਾ ਚਿਰ ਆਪਾਂ ਤੇਲ ਗਰਮ ਹੋ ਜਾਊਗਾ।
ਤੇਲ ਗਰਮ ਹੋ ਜਾਊਗਾ ਤੇ ਫੇਰ?
ਫਿਰ ਆਪਾਂ ਆਹ ਕਰਨਾ ਹਜੇ।
ਇਹ ਸਰੋਂ ਦਾ ਤੇਲ ਹੀ ਆ ਨਾ?
ਹਾਂ, ਇਹ ਸਰੋਂ ਦਾ ਤੇਲ।
ਲਓ ਜੀ, ਸਰੋਂ ਦਾ ਤੇਲ ਪਾ ਦਿੱਤਾ ਗਿਆ ਜੀ।
ਹੁਣ ਆਪਾਂ ਇਹਦੇ ਛੋਟੇ ਛੋਟੇ ਪੇੜੇ ਕਰ
ਅੱਛਾ, ਛੋਟੇ ਛੋਟੇ ਪੇੜੇ, ਚੋਰੀ ਪੇੜਾ।
ਜਿਹੜੇ ਸਾਈਜ਼ ਦੇ ਆਪਾਂ ਬਣਾਉਣਾ ਚਾਹੁੰਦੇ ਆ।
ਜਿਵੇਂ ਸਮੋਸੇ ਨੂੰ ਇਦਾਂ ਕਰਦੇ ਸੀ।
ਇਹ ਸਮੋਸਾ ਹੁੰਦਾ ਤਿੰਨ ਗੁੱਠਾ, ਇਹ ਹੁੰਦੀ ਆ ਗੋਲ।
ਸੋ ਸੱਜਣੋ, ਅਗਲੀ ਰੈਸਪੀ ਦੱਸਿਓ ਕਿ ਆਪਾਂ ਕਿਹੜੀ ਰੈਸਪੀ ਬਣਾਈਏ ਜਿਹੜੀ ਤੁਸੀਂ ਚਾਹੁੰਦੇ ਹੋ। ਜੇ ਕੋਈ ਪਰੌਂਠੇ ਚਾਹੁੰਦੇ, ਉਹ ਵੀ ਆਪਾਂ ਬਣਾ ਦਾਂਗੇ ਵਧੀਆ ਤਰੀਕੇ ਨਾਲ।
9 ਮਿੰਟ ਹੋ ਗਏ ਆ।
ਆ ਲੋ, ਹੁਣ ਆਪਾਂ ਐਂ ਬੌਲਾਂ ਬਣਾ ਬਣਾ ਕੇ ਰੱਖ ਦੇਣਾ।
ਲਓ ਜੀ, 9 ਮਿੰਟ ਹੋ ਚੁੱਕੇ ਆ ਤੇ ਹੁਣ ਆਪਾਂ ਬੋਲਾਂ ਬਣਾ ਦਾਂਗੇ ਗੋਲ ਮਟੋਲ।
ਹੁਣ ਮੇਰੀ ਗੱਲ ਹੋਈ ਵੀ ਆਪਾਂ ਇੱਕੋ ਬਣਾ ਕੇ ਇਹਨਾਂ ਨੂੰ ਖਵਾ
ਨਹੀਂ, ਇੱਕ ਨਹੀਂ ਬਣਾਉਣੀ, ਸਾਰੀਆਂ ਬਣਾਉਣੀਆਂ, ਸਾਰੀਆਂ।
ਨਹੀਂ, ਇੱਕ ਦੀ ਗੱਲ ਹੋਈ ਆ।
ਨਹੀਂ।
ਬੇਬੇ।
ਸਾਰੀਆਂ ਬਣਾਉਣੀਆਂ।
ਸੂਟ ਵੀ ਫਿਰ ਇੱਕ ਹੀ ਦੇ ਦੇ।
ਤੇ ਸੂਟ ਵੀ ਇੱਕ ਹੀ ਮਿਲੂਗਾ ਫਿਰ, ਇੱਕ ਬਣਾਉਣੀ ਆ।
ਚੱਲ ਇੱਕ ਹੀ ਦਿਆ ਜੇ। ਇੱਕ।
ਲੈ ਬਈ, ਸਾਰਿਆਂ ਦੀ ਗੱਲ ਹੋਈ ਆ।
ਹਾਂ, ਸਾਰੀਆਂ ਦੀ ਗੱਲ ਹੋਈ ਆ।
ਸਾਰਿਆਂ ਨੂੰ ਖਵਾਉਣਾ ਹੈ।
ਹਾਂ।
ਨਹੀਂ ਨਹੀਂ, ਖਵਾ ਤਾਂ ਸਾਰਿਆਂ ਨੂੰ ਦਊਂਗੀ।
ਬਣਾਉਣੀਆਂ ਸਾਰੀਆਂ ਹੀ ਆ, ਨਹੀਂ ਇੱਕ ਹੀ ਬਣਾ ਕੇ।
ਇੱਕ ਭਲਾ ਇੱਕ ਕਚੋਰੀ।
ਲਓ ਜੀ, ਰੌਲਾ ਪੈ ਚੁੱਕਿਆ। ਮੰਮੀ ਕਹਿੰਦੀ 20 ਮਿੰਟਾਂ 'ਚ ਮੈਂ ਇੱਕ ਕਚੋਰੀ ਬਣਾ ਕੇ ਦਿਖਾਉਣੀ, ਬੇਬੇ ਕਹਿੰਦੀ ਸਾਰੀਆਂ ਕਚੋਰੀ।
ਸਾਰੀਆਂ ਬਣਾਉਣੀਆਂ ਪੈਣੀਆਂ 20 ਮਿੰਟਾਂ 'ਚ। ਇਹਨੇ ਆਖਿਆ ਸੀ, ਜ਼ਬਾਨ ਕੀਤੀ ਆ।
ਹਾਂ।
ਵੀ 20 ਮਿੰਟ 'ਚ ਮੈਂ ਸਾਰੀਆਂ ਬਣਾ ਕੇ ਵਿਖਾਊਂ ਤੁਹਾਨੂੰ।
ਤੇ ਬੇਬੇ, ਤੁਸੀਂ ਕੀ ਕਹਿਣਾ ਚਾਹੋਗੇ?
ਮੈਂ ਤਾਂ ਕੁਛ ਨਹੀਂ।
ਬੀਬੀ ਕਹਿੰਦੀ ਮੈਂ ਰੌਲੇ 'ਚ ਪੈਣਾ ਹੀ ਨਹੀਂ ਆ।
ਤੁਸੀਂ ਆਪਦਾ ਆਪੋ ਨਿਬੇੜੋ।
ਮੈਂ ਤਾਂ ਇੱਕੋ ਜਿਹੀ ਹੈ।
ਇਹ ਵੇਖਣ ਵਾਲੇ ਹੀ ਆ।
ਵੇਖਣ ਵਾਲੀ ਆ।
ਅੱਛਾ, ਲਓ ਜੀ, ਪੇੜਾ ਬਣਾ ਲਿਆ ਜੀ ਆ।
ਹਾਂ, ਪੇੜਾ।
ਕਚੋਰੀ ਪੇੜਾ।
ਹੁਣ ਆਪਾਂ
ਉਧਰ 10 ਮਿੰਟ ਹੋ ਚੱਲੇ, 10 ਵੱਜ।
ਮੰਮੀ, 10 ਮਿੰਟ ਰਹਿ ਗਏ ਯੂ।
ਤੁਸੀਂ ਡਰਾਉਣੇ ਮੈਨੂੰ ਕਿ ਤੁਸੀਂ ਖਾਣੀਆਂ ਕਚੋਰੀਆਂ? ਪਹਿਲਾਂ ਐਂ ਦੱਸੋ। ਇਹਨੂੰ ਆਵੇ ਐਂ ਪ੍ਰੈਸ ਕਰਕੇ ਵਿੱਚ ਇਹਨੂੰ ਐਂ ਕਰ ਲੈਣਾ ਗੋਲ ਗੋਲ।
ਲਓ ਜੀ, ਇੱਧਰ ਕਚੋਰੀ ਬਣ ਰਹੀ ਜੇ ਸਾਡੀ ਗੋਲ ਮਟੋਲ।
ਬਸ ਹੁਣ ਤੁਸੀਂ ਅੱਗ ਕਰੋ ਛੇਤੀ ਛੇਤੀ।
ਫਾਇਰਮੈਨ ਸਾਡੇ ਕੋਲੇ ਬੈਠੇ ਨੇ।
ਅੱਗ ਮਿੰਟੋ ਮਿੰਟ ਤਿਆਰ।
ਅੱਗ ਵੀ ਡੈਡੀ ਜੀ ਸਿਸਟਮ ਹੀ ਸਾਂਭ ਸਕਦੇ ਅੱਗ ਵਾਲਾ, ਉਹਦੇ ਬਾਲ ਦਿੰਦੇ ਅੱਗ।
ਮੈਂ ਉਧਰ ਚਲਾ ਗਿਆ, ਨਹੀਂ ਰੱਬ ਦਾ ਅੱਗ ਤਾਂ ਬੁਝ ਨਹੀਂ ਦੇਣੀ।
ਹੁਣ ਆਪਾਂ ਪੇੜਾ ਕੀਤਾ, ਐ ਐ ਭੰਨਣਾ, ਜਿਵੇਂ ਆਪਾਂ ਰੋਟੀ ਕਰਨ ਲੱਗੇ ਭੰਨਦੇ ਆ ਨਾ, ਐ ਵਿਚਾਲੋਂ ਥੋੜਾ ਜਿਹਾ ਮੋਟਾ ਰੱਖਣਾ, ਸਾਈਡਾਂ ਤੋਂ ਪਤਲਾ।
ਓਕੇ ਜੀ।
ਤੇ ਫਿਰ ਆਪਾਂ ਇਹਦੀ ਕੌਲੀ ਜੀ ਬਣਾ ਲੈਣੀ ਐ।
ਠੀਕ ਆ ਜੀ।
ਤੇ ਫਿਰ ਆਪਾਂ ਜਿਹੜੀ ਆ ਬਾਲ ਲਈ, ਉਹ ਐ ਵਿੱਚ ਰੱਖ ਦੇਣੀ।
ਕੌਲੀ ਬਣਾ ਕੇ ਫੇਰ?
ਇਹ ਬਾਲ ਵੀ ਬੜੀ ਆਸਾਨੀ ਨਾਲ ਬਣ ਜਾਂਦੀ, ਕਿਉਂਕਿ ਇਹਦੇ ਵਿੱਚ ਆਪਾਂ ਵੇਸਣ ਵੀ ਪਾਇਆ ਨਾ, ਤੇ ਵੇਸਣ ਦਾ ਕਰਕੇ।
ਬਾਅਦ ਚੋਂ ਏਦਾਂ ਮੂੰਹ ਬੰਦ ਕਰ ਦੇਣਾ।
ਹਾਂ, ਬਾਅਦ ਚ ਐ ਜੇ ਤੁਹਾਨੂੰ ਥੋੜਾ ਜਿਹਾ ਆਟਾ ਜ਼ਿਆਦਾ ਰੱਖਿਓ, ਤੋੜ ਵੀ ਸਕਦੇ ਵੀ ਮੋਟਾ ਨਾ ਹੋਵੇ।
ਅੱਛਾ,
ਇਹਨੂੰ ਪ੍ਰੈਸ ਤੋਂ ਕਰ ਦੇਣਾ, ਇਹ ਗੋਲੂ ਮੋਲੂ ਜੀ ਬਣ ਜਾਣੀ।
ਬੇਬੇ, ਕਚੋਰੀਆਂ ਤੇ ਵੱਧ ਹੀ ਬਣ ਜਾਣੀਆਂ ਵਾ। ਲਓ ਜੀ, ਟਾਈਮਰ ਲੱਗਾ ਹੋਇਆ ਤੇ ਬੇਬੇ ਹੋਣੀ ਵੀ ਸਿਰ ਤੇ ਚੜ ਕੇ ਬਹਿ ਗਏ ਆ ਮੰਮੀ ਦੇ।
ਛੇਤੀ ਕਰ ਲੈ ਜਿੰਨੀ ਵੀ ਹੁੰਦੀ ਆ, ਨਹੀਂ ਤਾਂ ਸਿੰਪਲ ਹੀ ਸੂਟ ਮਿਲਣਗੇ, ਕੋਈ ਚੰਗੇ ਨਹੀਂ ਮਿਲਦੇ ਕਢਾਈ ਕਢੂਈ ਵਾਲੇ।
ਤੁਸੀਂ ਖਾਣ ਵਾਲੇ ਬਣੋ।
ਤੂੰ ਪਾਉ ਨਹੀਂ, ਗੱਲ ਕਰ, ਸਾਰੀਆਂ ਸੜ ਦੇ ਕਰਾ ਦਾ ਮਿੰਟ ਮਾਰ ਕੇ।
ਲਓ ਜੀ, ਕਚੋਰੀਆਂ ਬਣ ਚੱਲੀਆਂ ਜੇ।
ਖਾਣ ਵਾਲੇ ਬਣੋ ਤੁਸੀਂ।
ਲਓ ਜੀ, ਅੱਜ ਦਾ ਚੈਲੰਜ ਚੱਲ ਰਿਹਾ ਕਿ ਮੰਮੀ ਨੇ 20 ਮਿੰਟਾਂ 'ਚ ਕਚੋਰੀਆਂ ਬਣਾਉਣੀਆਂ। ਬੇਬੇ, ਬਣ ਜਾਣਗੀਆਂ?
ਨਹੀਂ ਬਣਨੀਆਂ ਜੇ।
ਬਣ ਜਾਣੀਆਂ।
ਨਹੀਂ ਬਣਨੀਆਂ।
ਆਓ ਇੱਧਰ ਸਪੋਰਟ ਕਰ ਰਹੇ ਆ।
ਬਣ ਜਾਣੀਆਂ।
ਸੂਟ ਬਣਾਉਣ ਨੂੰ ਤਿਆਰ ਰਹੋ ਤੁਸੀਂ।
ਸੂਟ ਤੇ ਤਾਂ ਕੋਈ ਨਹੀਂ, ਸ਼ਹਿਰ ਜਾ ਕੇ ਬਣਾਉਣੇ, ਇੱਥੇ ਤਾਂ ਉਹਨੇ ਆਉਣਾ ਨਹੀਂ ਭਾਈ ਨੇ, ਉੱਥੇ ਜਾ ਕੇ ਬਣਾਉਣੇ ਪੈਣੇ ਆ।
ਬੇਬੇ ਨੇ ਕਿਹਾ ਜੇ 20 ਮਿੰਟਾਂ 'ਚ ਬਣ ਗਈ, ਮੈਂ ਦੋ ਸੂਟ ਬਣਾ ਕੇ ਦਊਂ ਆਪਦੀ ਧੀ ਨੂੰ।
ਸਪੈਸ਼ਲ, ਸਪੈਸ਼ਲ, ਜੋ ਜੀ ਆਖੂਗੀ।
ਇਹ ਗੱਲ ਹੋ ਗਈ, ਉੱਥੇ ਜਾ ਕੇ ਮੁੱਕਰ ਨਾ ਜਾਇਓ ਵੀ ਨਾ 500-500 ਵਾਲੇ ਦੋ ਮਿਲਣੇ ਆ।
ਨਾ ਨਾ, ਮੈਂ ਜਿੰਨੇ ਮਰਜ਼ੀ ਮਹਿੰਗੇ ਲੈ ਲਈਂ, ਕੋਈ ਗੱਲ ਨਹੀਂ।
ਲੈ, ਅੱਜ ਤੇ ਖੁੱਲ੍ਹੇ ਦਿਲ ਆ। ਸੋ ਇੱਧਰ ਟਾਈਮ ਰਹਿ ਗਿਆ, 5.5 ਮਿੰਟ ਰਹਿ ਗਏ ਮਾਮਾ।
ਇੱਕ ਆਏਂ ਆ ਨਾ, ਇਹ ਜਿਹੜੀਆਂ ਆਪਾਂ ਕਚੋਰੀਆਂ ਬਣਾਉਣੀਆਂ, ਪਹਿਲਾਂ ਗਰਮ ਤੇਲ ਕਰਨਾ ਸੀਗਾ, ਫਿਰ ਥੋੜਾ ਸਲੋ ਤੇ ਆਪਾਂ ਕਰਨਾ ਵਾ ਇਹਨੂੰ ਵੀ ਇਹਦੇ ਵਿੱਚ ਤੱਕ ਸਾਰੀਆਂ ਰੜ ਜਾਣ। ਤੇਜ਼ ਵੀ ਨਹੀਂ ਨਾ ਅੱਗ ਕਰ ਸਕਦੇ ਇਹ।
ਕਚੋਰੀਆਂ ਖਾਓਗੇ ਨਾ ਤੁਸੀਂ? ਕੋਈ ਨਾ ਨਹੀਂ।
ਤਿਆਰ ਨਾ, ਤਿਆਰ ਬੈਠੇ ਅਸੀਂ ਤਾਂ।
5 ਮਿੰਟ ਰਹਿ ਚੁੱਕੇ ਆ ਬੇਬੇ।
ਉਹ ਵੀ ਕੜਛੀ ਫੇਰੀ ਜਾਂਦੀ ਦਬਾ ਦਬ।
ਨਹੀਂ, ਫਿਰ ਮੈਂ ਕੱਚੀਆਂ ਹੀ ਰੱਖ ਕੇ ਪਲੇਟ 'ਚ ਦੇ ਦੇਣੀਆਂ ਵਾ। ਹਾਂ।
ਨਹੀਂ, ਪੂਰੀਆਂ ਪੱਕੀਆਂ ਹੋਣੀਆਂ ਚਾਹੀਦੀਆਂ।
ਨਹੀਂ, ਰੜੀਆਂ ਚਾਹੀਦੀਆਂ, ਕੱਚੀਆਂ ਥੋੜ੍ਹਾ ਖਾਣੀਆਂ, ਢਿੱਡ ਦਿਖਾਉਣਾ।
ਜਾਣੀਆਂ ਤਾਂ ਢਿੱਡ 'ਚ ਹੀ ਆ।
ਅੱਗ ਕਰ ਦੋ ਮਾੜੀ ਜਿਹੀ।
ਭਾਵੇਂ ਢਿੱਡ 'ਚ ਹੀ ਜਾਣੀਆਂ, ਕੱਚੀਆਂ ਥੋੜ੍ਹਾ ਖਾਣੀਆਂ।
ਨਹੀਂ ਨਹੀਂ, ਤੁਹਾਨੂੰ
ਇਹ ਤੇ ਟਿੱਕੀਆਂ ਵਰਗੀਆਂ ਲੱਗਦੀਆਂ।
ਰਾੜ ਰਾੜ ਕੇ ਖਵਾਵਾਂਗੇ।
ਆਈਲੈਕਸ ਦੇ ਬਣਨਗੇ।
ਹਾਂ। ਕਿਹੜੇ?
ਕਿਹੜੇ?
ਮਾੜੇ ਆਈਲੈਕਸ ਦੇ।
ਪਹਿਲਾਂ ਪਾਉਂਦੇ ਹੋਣਗੇ।
ਜਿਹੋ ਜਿਹੀਆਂ ਕਚੋਰੀਆਂ ਬੇਬੇ, ਬੇਬੇ, ਜਿੰਨੀਆਂ ਸਵਾਦ ਕਚੋਰੀਆਂ ਬਣਨਗੀਆਂ, ਓਨੇ
ਓਨੇ ਸਵਾਦ ਸੂਟ ਬਣਾਵਾਂਗੇ।
ਤੇ ਜੇ ਸਵਾਦ ਨਾ ਬਣੀਆਂ?
ਤੇ ਫੇਰ ਆਟੋਮੈਟਿਕ ਸੂਟ।
ਵੇਖ ਲੈ।
4.5 ਮਿੰਟ ਰਹਿ ਗਏ, ਕਿਵੇਂ?
ਵੀ ਬੁੜੀਆਂ ਨੂੰ ਵਿਚਾਰੀਆਂ ਨੂੰ ਸੂਟਾਂ ਦੇ ਲਾਲਚ, ਬੁੜੀਆਂ ਨੂੰ ਸੂਟਾਂ ਦਾ ਲਾਲਚ, ਜੁੱਤੀਆਂ ਦਾ ਲਾਲਚ, ਭਾਂਡਿਆਂ ਦਾ ਲਾਲਚ, ਬਸ ਇਹੀ ਹੁੰਦਾ।
ਬੇਬੇ ਨੂੰ ਤਾਂ ਕੋਈ ਲਾਲਚ ਨਹੀਂ ਆ। ਹੈਂ ਬੇਬੇ?
ਮੈਨੂੰ ਤਾਂ ਫੋਨਾਂ ਦਾ ਲਾਲਚ ਆ।
ਉਧਰ ਮਿੰਟ ਰਹਿ ਗਏ 4 ਗਿਣਤੀ ਦੇ।
ਹੁਣ ਵੇਖ ਲਾ ਤੂੰ, ਚੱਕ ਚੱਕ ਨਾ ਵੇਖ, ਇਹਨਾਂ ਨੂੰ ਰਾੜ ਲਾ ਤੂੰ।
ਇੱਥੇ ਰੱਖ ਦੋ।
ਜਿਵੇਂ ਜਿਵੇਂ ਪੱਕੀ ਜਾਂਦੀਆਂ, ਮੈਨੂੰ ਤਾਂ ਡਰ ਲੱਗੀ ਜਾਂਦਾ।
ਕਿਉਂ?
ਇਹਨਾਂ ਨੇ ਛੇਤੀ ਬਣ ਜਾਣਾ।
ਹਾਂ।
ਤੇ ਹੁਣੇ ਇਹਨੇ ਤਾਂ ਬੁਟੀਕ ਕੋਲੇ ਤੁਰ ਪੈਣਾ।
ਨਹੀਂ, ਹੁਣ ਨਹੀਂ, ਹੁਣ ਤਾਂ ਲੇਟ ਹੋ ਗਏ। ਸੁਬਹ ਸੁਬਹ ਜਾਵਾਂਗੇ, ਸਾਰਾ ਦਿਨ ਉੱਥੇ ਪਸੰਦ ਕਰਾਂਗੇ, ਫੇਰ ਲੈ ਕੇ ਆਵਾਂਗੇ।
ਇਹਨੇ ਤਾਂ ਹੱਥ ਵੀ ਮਹਿੰਗਿਆਂ ਸੂਟਾਂ ਨੂੰ ਪਾਉਣੇ ਆ। ਅੱਧਾ ਕੁ ਮੇਰੇ ਵੱਲ ਝਾਕੂਗੀ, ਅੱਧਾ ਬੁਟੀਕ ਵੱਲ ਝਾਕੂਗੀ।
ਹਾਂ।
ਮੈਂ ਕਿਹੜੇ ਲਵਾਂ, ਕਿਹੜੇ ਬੁੜੀ ਵੱਲ ਝਾਕਾਂ, ਕਿੱਧਰ ਝਾਕਾਂ, ਕਿ ਬੁਟੀਕ ਵੱਲ ਝਾਕਾਂ?
ਬੇਬੇ, 3 ਮਿੰਟ ਰਹਿ ਗਏ ਓ।
ਬਸ ਬਣ ਗਏ।
ਆ ਕਚੋਰੀਆਂ ਬਣ ਵੀ ਗਈਆਂ।
ਬਣਾ ਵੀ ਦਿੱਤੀਆਂ ਨੇ ਤਾਂ।
ਲੈ ਲਓ।
ਸੂਟ ਤੇ ਮੈਨੂੰ ਮਿੰਟ ਮਾਰਿਆ, ਰਾੜ ਕੇ ਲੈਣਾ, ਕੱਚੀਆਂ ਨਾ ਕੱਢ ਕੱਢ ਸਿੱਟੀ ਤੁਰੀ
ਇਹ ਰਾੜੀਆਂ ਵੇਖ ਲਓ ਹੁਣ ਤੁਸੀਂ ਖਾ ਕੇ।
ਨਹੀਂ ਬੇਬੇ, ਕੱਚੀਆਂ ਲੱਗੀ ਜਾਂਦੀਆਂ।
ਐਵੇਂ ਕੱਚੀਆਂ ਲੱਗੀ ਜਾਂਦੀਆਂ, ਰੜੀਆਂ ਐ, ਵੇਖ ਲਓ।
ਲਓ ਜੀ, ਮਿੰਟ ਰਹਿ ਗਏ ਆ 3.5 ਮਿੰਟ।
ਤੇ ਬਸ ਬਣ ਗਈਆਂ।
ਉਹ ਜਿਹੜੀ ਲੁਕੋ ਕੇ ਰੱਖੀਆਂ, ਲੁਕੋ ਕੇ ਰੱਖੀਆਂ ਜਿਹੜੀਆਂ।
ਤੇ ਆਹ ਜਿਹੜੀ ਵਿੱਚ ਪਈ।
ਹੌਲੀ ਹੌਲੀ ਖਾਵਾਂਗੇ, ਨਾਲ ਦੀ ਨਾਲ ਬਣਾਈ ਜਾਣੀਆਂ ਆਪਾਂ। ਖਾਣ ਖਵਾਉਣ ਦੀ ਗੱਲ ਹੋਈ ਆ।
ਵੇਖ ਲੈ ਬਹਾਨੇ ਕਿੰਨੇ ਜਾਣਦੀ ਆ।
ਬਹਾਨੇ ਬਹੂਨੇ ਕੋਈ ਨਹੀਂ, ਖਾਓ।
ਇਹ ਕਹਿੰਦੀ ਕੱਚੀਆਂ ਹੀ ਖਾ ਲਓ।
ਕੱਚੀਆਂ ਨਹੀਂ ਗੀਆਂ।
ਹੈਂ?
ਪੱਕੀਆਂ ਐ।
ਦੂਜੀਆਂ ਵੀ ਪਾ ਲੈ, ਜਿਹੜੀਆਂ ਪਈਆਂ ਉਹ ਵੀ ਬਣਾ ਰਹੀ।
ਨਹੀਂ, ਇਹ ਤਾਂ ਖਾਓ ਤੁਸੀਂ। ਖਾਣ ਦੀ ਗੱਲ ਆ, ਸਾਰੀਆਂ ਦੀ ਬਣਾਉਣ ਦੀ।
ਦੂਜੀਆਂ ਵੀ ਬਣਾ।
2 ਮਿੰਟ ਰਹਿ ਗਏ ਆ।
ਤੇ ਖਾ, ਪਾ ਕੇ ਦੇ ਚਟਣੀ ਨਾਲ।
ਬੇਬੇ, ਕਚੋਰੀਆਂ ਤੇ ਬਣ ਗਈਆਂ ਹੁਣ।
ਤੇ ਬਸ ਚੱਲੋ ਬੁਟੀਕ ਤੇ। ਤੁਸੀਂ ਮੇਰੀ ਛੱਲ ਲੁਹਾਉਣੀ ਆ, ਉਹੀ ਗੱਲ, ਕੋਈ ਗੱਲ ਨਹੀਂ, ਕੋਈ ਬਾਤ ਨਹੀਂ।
ਹਾਂ। ਆਪੇ ਬੇਬੇ ਨੇ ਕਿਹਾ ਸੀ ਦੋ ਸੂਟ ਬਣਾ, ਬੀਬੀ ਕਿਹਾ ਸੀ ਨਾ ਬੇਬੇ?
ਹੁਣ ਬੇਬੇ ਮੁੱਕਰ ਨਹੀਂ ਸਕਦੀ।
ਲਓ ਜੀ, ਹੁਣ ਆਪਾਂ ਚਟਨੀ ਪਾ ਕੇ ਉਹ ਮੈਂ ਸਰਵ ਕਰਦਾ ਮਾਮਾ ਇਹਦੇ ਚ।
ਹਰਮਨ ਦੇ ਪੈਸੇ ਬਚ ਜਾਣੇ ਨਾ ਤਾਂ ਕਰਕੇ।
ਇਹਦੇ ਚ ਰੱਖੋ।
ਰਗੜਿਆ ਤੇ ਗਰੀਬ ਜਾਣਾ।
ਉਹ ਪਈ ਚਟਨੀ ਦੀ ਸੌਸ।
ਲਓ ਜੀ, ਆਹ ਨਵੀਂ ਬੋਤਲ ਲੈ ਆਂਤੀ ਹੂੰ।
ਜਲਦੀ ਜਲਦੀ, 1 ਮਿੰਟ ਰਹਿ ਗਿਆ, ਜਲਦੀ ਕਰੋ।
1 ਮਿੰਟ ਰਹਿ ਗਿਆ ਜੇ। ਚਟਨੀ ਵਾਧੂ ਪਾਣਾ ਹੀ ਨਹੀਂ, ਜਲਦੀ।
ਬੇਬੇ, ਟਾਈਮਰ ਹੋ ਚੱਲਿਆ, 20 ਮਿੰਟ ਹੋ ਚੱਲੇ, ਜਲਦੀ ਕਰੋ।
ਹੋਣ ਵਾਲੇ ਆ 20 ਮਿੰਟ।
ਲਓ ਜੀ, ਇੱਧਰ ਸਾਡੀਆਂ ਕਚੋਰੀਆਂ ਵੀ ਤਿਆਰ ਹੋ ਚੁੱਕੀਆਂ ਨੇ। 1 ਮਿੰਟ ਪਿਆ ਜੇ ਹਲੇ।
ਅਜੇ 1 ਮਿੰਟ ਹੀ, ਉਹ ਵੀ ਆ ਗਏ, 1 ਮਿੰਟ ਤਾਂ ਹੋ ਹੀ ਜਾਣਾ।
ਚਲੋ ਖਾਓ ਜੀ। ਬਸ ਕੇ ਹੁਣ।
ਸਾਡੀਆਂ ਕੀ ਕਹਿੰਦੇ, 1 ਮਿੰਟ ਪਹਿਲਾਂ ਕਚੋਰੀ ਰੈਡੀ ਹੋ ਚੁੱਕੀ ਆ। ਸੋ ਬੀਬੀ ਆ ਫੜੋ ਸੌਸ, ਬੀਬੀ ਤੁਸੀਂ ਫੜੋ।
ਇਹਦੇ 'ਚ ਰੱਖ ਲਓ।
ਆ ਲਓ ਤੇ ਆ ਫੜੋ, ਇੱਕ ਇੱਕ ਰੱਖੋ ਕਚੋਰੀ।
ਹੋ ਗਿਆ 1 ਮਿੰਟ।
ਇਹ
ਚਲੋ ਖਾਓ ਤੇ ਦੱਸੋ ਫਿਰ, ਖਾਓ ਬੀਬੀ।
ਥੋੜਾ ਥੋੜਾ ਆਉਣਾ ਅਸੀਂ।
ਨਹੀਂ ਨਹੀਂ, ਖਾਓ।
ਪਰ 20 ਮਿੰਟਾਂ 'ਚ ਬਣਾਤੇ। ਤਾੜੀਆਂ, ਤਾੜੀਆਂ।
ਜਿੱਤ ਗਏ ਮਾਮੇ ਜੀ।
ਤਾੜੀਆਂ ਹੋ ਜੇ, ਤਾੜੀਆਂ ਹੋ ਜੇ, ਤਾੜੀਆਂ, ਤਾੜੀਆਂ, ਤਾੜੀਆਂ।
ਓਏ ਰਾਮ ਰੋਕ, ਖਾ ਕੇ ਜਾਈਂ, ਰੋਕ।
ਰਾਮੂ ਨੂੰ ਵੀ ਦੋ।
ਲਓ ਜੀ ਬੇਬੇ।
ਉਹ ਟਾਈਮਰ ਨੂੰ ਰੋਕ ਦਿੱਤਾ ਜਾਵੇ।
ਸਟਾਪ। ਹਾਂਜੀ, ਕੀ ਬੇਬੇ?
ਰਾਮੂ ਨੂੰ।
ਤੱਤੀਆਂ ਨੇ। ਸੋ ਮੰਮੀ ਜਿੱਤ ਚੁੱਕੇ ਨੇ। ਮੰਮੀ, ਰਾਤ ਨੂੰ ਸੂਟਾਂ ਦੇ ਸੁਪਨੇ
ਆਉਣਗੇ ਜ਼ਰੂਰ।
ਰਾਤ ਨੂੰ ਤੁਰੇ ਨਾ ਫਿਰਿਆ ਜਾਓ, ਪੈ ਸੌਂ ਜਾ ਜਾਓ।
ਆਹੋ।
ਸੂਟਾਂ ਤੇ ਜਾਓ, ਬੁਟੀਕ ਕੋਲ ਜਾਣ ਦਾ।
ਬੇਬੇ, ਕਿੱਦਾਂ ਬਣੀਆਂ ਕਚੋਰੀਆਂ?
ਬਹੁਤ ਸਵਾਦ ਬਣੀਆਂ। ਮੈਂ ਕਿਤੇ ਕਿਤੇ ਮੁੱਕਰ ਵੀ ਜਾਂਦੀ ਨਹੀਂ ਆ।
ਆਂਟੀ ਜੀ, ਉਧਰ।
ਮੁੱਕਰਨਾ ਨਹੀਂ ਹੁਣ।
ਮੈਂ ਮੁੱਕਰ ਜਾਂਦੀ ਨਹੀਂ ਆ।
ਨਾ, ਮੁੱਕਰਨ ਦੇਣਾ ਹੀ ਨਹੀਂ। ਹੁਣ ਤੇਰੀ ਸਹੇਲੀ ਵੀ ਕੋਲੇ ਬੈਠੀ ਆ।
ਰਿਕਾਰਡਿੰਗ ਹੋ ਗਈ ਹੁਣ।
ਹੁਣ ਨਹੀਂ ਮੁੱਕਰਨਾ।
ਹੁਣ ਤਾਂ ਖਾਣ ਨੂੰ ਭਲਾ 10 ਖਾ ਲਓ ਤੇ ਪਰ ਮੁੱਕਰਨ ਨਹੀਂ ਦਿੰਦੇ।
ਬੇਬੇ, ਹੁਣ ਮੁੱਕਰਨਾ ਨਹੀਂ ਆ।
ਟਾਈਮ ਹੋ ਗਿਆ ਪੂਰਾ, ਸਾਨੂੰ ਮਾਫ ਕਰੋ। ਟਾਈਮ ਹੋ ਗਿਆ ਪੂਰਾ, ਸਾਨੂੰ ਮਾਫ ਕਰੋ।
ਮਾਫ ਮੂਫ ਨਹੀਂ ਕਰਨਾ।
ਨਹੀਂ, ਮਾਫ ਤਾਂ ਹੁਣ ਤੁਸੀਂ ਕਰਿਓ ਸਾਨੂੰ ਸੂਟਾਂ ਵਾਲੀ ਦੁਕਾਨ ਤੇ।
ਲੈ ਲਓ ਸੂਟ, ਸੂਟ ਕੈਸਾ ਬਣਾ ਹੈ? ਘੈਂਟ ਆ। ਨਜ਼ਾਰਾ ਹੈ। ਖੁਸ਼ ਰਹਿੰਦਾ ਸਾਰਾ ਦਿਨ, ਰੱਬ ਹੀ ਨਹੀਂ ਖੁਸ਼ ਰਹਿਣ।
ਆਪਣਾ ਚੈੱਕਰ ਸਾਹਿਬ ਪਿੱਛੇ ਰਹਿ ਗਏ।
ਮੈਂ ਤੈਨੂੰ ਦੱਸਦਾ ਵੀ ਕੋਈ ਵੀ ਕੰਮ ਬੰਦੇ ਨੂੰ ਕਰਨਾ ਹੀ ਪੈਂਦਾ, ਭਾਵੇਂ ਖੁਸ਼ ਹੋ ਕੇ ਕਰ ਲਓ, ਭਾਵੇਂ ਰੋ ਕੇ ਕਰ ਲਓ, ਕੰਮ ਤੇ ਕਰਨਾ ਹੀ ਪੈਣਾ, ਉਹ ਆਪਣੇ ਤੇ ਹਨਾ। ਕੋਈ
ਸਭ ਤੋਂ ਵੱਡੀ ਤੰਦਰੁਸਤੀ ਆ, ਮਹਾਰਾਜ ਤੰਦਰੁਸਤ ਰੱਖੇ, ਆਪਾਂ ਕੰਮ ਕਰਦੇ ਰਹੀਏ। ਕੰਮ ਕਰਦੇ ਬੰਦੇ ਨੂੰ ਕੁਛ ਨਹੀਂ ਹੁੰਦਾ, ਨਾ ਹੀ ਕੱਸਦਾ।
ਸਭ ਤੋਂ ਵਧੀਆ ਆਪਣਾ ਬੰਦਾ ਕਿਹੜਾ ਕੰਮ ਕਰਦਾ ਵਾ?
ਹਰਮਨ ਦੇ ਡੈਡੀ।
ਡੈਡੀ ਜੀ ਆ, ਇਹ ਵਾਕਿਆ ਬਹੁਤ।
ਸਾਰਿਆਂ ਨੂੰ ਘਰ ਚੋਂ ਲੇਜੀ ਬੰਦਾ ਕਿਹੜਾ ਵਾ?
ਉਹ ਲੁੱਕ ਗਿਆ।
ਐਦਾਂ ਨਹੀਂ ਕਹਿਣਾ ਮੈਨੂੰ। ਸੋ ਡੈਡੀ ਜੀ, ਚਲੋ।
ਪਿੱਛੇ ਰਹਿ ਗਏ।
ਆਪ ਨੂੰ ਉੱਠਣਾ ਪੈਣਾ ਮੈਨੂੰ ਲੱਗਦਾ।
ਨਾਲੇ ਸੌਖੀਆਂ ਹੀ ਆ, ਕੋਈ ਔਖੀਆਂ ਨਹੀਂ। ਘਰੇ ਆਪਣਾ ਜਿਹੜਾ ਸਮਾਨ ਹੁੰਦਾ ਉਹਦੇ ਨਾਲ ਹੀ ਬਣ ਜਾਂਦੀਆਂ।
ਨਾਲੇ ਆਟੇ ਦੀਆਂ।
ਆਟੇ ਦੀਆਂ। ਕੋਈ ਇਹ ਨਹੀਂ ਹੈਗਾ ਮੈਦਾ ਆਪਣੀ ਸਿਹਤ ਲਈ ਨਹੀਂ ਠੀਕ ਹੁੰਦਾ ਤੇ ਆਟਾ ਵਧੀਆ, ਜਿਹੜੇ ਨਾਲ ਆਪਾਂ ਰੋਟੀਆਂ ਪਕਾਉਂਦੇ ਉਸੇ ਆਟੇ 'ਚ ਆਪਾਂ ਬਣਾ।
ਕਿਵੇਂ ਬਣੀਆਂ ਡੈਡੀ?
ਬਹੁਤ ਵਧੀਆ ਬਣੀਆਂ।
ਡੈਡੀ ਦੀ ਇੱਕੋ ਗੱਲ, ਬਹੁਤ ਵਧੀਆ ਬਣੀਆਂ। ਬਈ ਹੁਣ ਆਪਾਂ ਤੁਹਾਨੂੰ ਕਚੋਰੀ ਚੈੱਕ ਕਰਾਉਣੇ ਆ। ਆਹ ਬਾਹਰੋਂ ਆਟੇ ਦੀ ਕਚੋਰੀ ਬਣੀ ਜੇ, ਜਦੋਂ ਇਹਨੂੰ ਤੁਸੀਂ ਖੋਲੋਗੇ, ਓਏ ਹੋਏ ਓਏ, ਕਿਆ ਹੀ ਬਾਤਾਂ, ਕਿਆ ਹੀ ਬਾਤਾਂ। ਖਾਵਾਂਗੇ ਤੇ ਫੇਰ ਨਜ਼ਾਰੇ ਲਵਾਂਗੇ ਖਾ ਕੇ, ਵੇਖੀਏ। ਓ ਵਾਹਿਗੁਰੂ।
ਆਡੀਅੰਸ ਨੂੰ ਵੀ ਇੱਕ ਖਵਾ ਦਿਓ। ਉਹ ਅੱਛੀ ਚਟਨੀ ਲਾ ਕੇ, ਚਟਨੀ।
ਆ ਲੋ ਲਿਆ ਕੇ।
ਹਾਂ ਹਾਂ।
ਵਾਕਈ ਬੜੀਆਂ ਸਵਾਦ ਬਣੀਆਂ, ਯਮੀ। ਲਓ ਵੀ ਸੱਜਣ, ਹੁਣ ਆਪਾਂ ਰਿਵਿਊ ਲਵਾਂਗੇ। ਬੇਬੇ, ਕਚੋਰੀਆਂ ਕਿਵੇਂ ਬਣੀਆਂ?
ਵਧੀਆ।
ਨਜ਼ਾਰਾ?
ਸਵਾਦ, ਨਜ਼ਾਰਾ ਹੀ।
ਇੱਥੇ ਨਜ਼ਾਰਾ ਆਇਆ। Thank you, ਬਹੁਤ ਵਧੀਆ। ਬੇਬੇ, ਕਚੋਰੀਆਂ ਕਿਵੇਂ ਲੱਗੀਆਂ?
ਕਚੋਰੀਆਂ ਤਾਂ ਸਵਾਦ ਬਣੀਆਂ। ਸੂਟ ਦਾ ਮੈਂ ਸੋਚੂੰਗੀ ਲੈ ਕੇ ਦੇਣਾ ਕਿ ਨਹੀਂ ਦੇਣਾ।
ਲੈ।
ਫਿਰ ਅੱਗੇ ਤੋਂ ਮੈਂ ਵੀ ਨਹੀਂ ਕੋਈ ਚੀਜ਼ ਬਣਾ ਕੇ ਦੇਣੀ।
ਉਹ ਅਗਲੇ ਵਲੌਗ 'ਚ ਦਿਖਾਵਾਂਗੇ।
ਅਗਲੇ ਬਲੌਗ 'ਚ ਵਿਖਾਵਾਂਗੇ।
ਸੂਟ?
ਹਾਂ, ਅਗਲੇ ਬਲੌਗ 'ਚ।
ਲੈ ਕੇ ਦੇਣਾ?
ਹਾਂ, ਅਗਲੇ ਬਲੌਗ 'ਚ ਲੈ।
ਤੁਸੀਂ ਦੱਸਣਾ ਸੱਚੀ ਸੱਚੀ ਲੈ ਕੇ ਦਿੱਤਾ ਇਹਨੇ।
ਹਾਂ, ਮੈਂ ਦੱਸੂੰਗੀ, ਪੱਕਾ ਦੱਸੂੰਗੀ। ਮੇਰੇ ਮੂੰਹ ਤੋਂ ਸਾਰਿਆਂ ਨੇ ਪਛਾਣ ਲੈਣਾ।
ਬੇਬੇ ਹੁਣੇ ਮੁੱਕਰੀ। ਸੋ ਅਗਲੇ ਵਲੌਗ 'ਚ ਦੇਖਾਂਗੇ ਸੱਜਣੋ। ਬਾਏ ਬਾਏ ਜੀ, ਸਤਿ ਸ੍ਰੀ
ਰਾਤ ਨੂੰ ਇਹ ਪਰੇਸ਼ਾਨੀ ਚ ਨਾ ਨਾ ਪਏ ਰਹੀਏ, ਹੁਣ ਸੋਚ ਲਾਂਗੇ।
ਹਾਂ, ਓਕੇ ਜੀ, ਬਾਏ ਬਾਏ। ਇਹਨਾਂ ਦਾ ਐਂ ਚੱਲੀ ਜਾਣਾ ਸੂਟਾਂ ਵਾਲੇ ਮਸਲੇ।